ਵਿਦੇਸ਼ਾਂ ਵਿੱਚ ਬੈਠੇ ਭਾਰਤੀਆਂ ਵੱਲੋਂ ਭਾਰਤ ਵਿੱਚ ਸਾਲ ਦੋ ਹਜ਼ਾਰ ਚੌਵੀ ਦੌਰਾਨ ਕੁੱਲ ਇੱਕ ਸੌ ਅਠਾਰਾਂ ਇਸ਼ਾਰੀਆ ਸੱਤ ਬਿਲੀਅਨ ਡਾਲਰ ਭੇਜੇ ਗਏ ਹਨ, ਜਿਨ੍ਹਾਂ ਵਿੱਚੋਂ ਤਕਰੀਬਨ ਅੱਧਾ ਹਿੱਸਾ ਮਹਾਰਾਸ਼ਟਰ, ਕੇਰਲ ਤੇ ਤਮਿਲਨਾਡੂ ਸੂਬਿਆਂ ਵਿੱਚ ਭੇਜਿਆ ਗਿਆ ਹੈ। ਇਹ ਰਕਮ ਸਾਲ ਦੋ ਹਜ਼ਾਰ ਗਿਆਰਾਂ ਦੌਰਾਨ ਲਗਭਗ ਪਚਪਨ ਬਿਲੀਅਨ ਡਾਲਰ ਸੀ, ਜੋ ਕਿ ਸਾਲ ਦੋ ਹਜ਼ਾਰ ਚੌਵੀ ਵਿੱਚ ਦੁੱਗਣੀ ਤੋਂ ਵੀ ਵੱਧ ਹੈ। ਇਸ ਵਾਧੇ ਦੇ ਮੁੱਖ ਕਾਰਨਾਂ ਵਿੱਚੋਂ ਗਲੋਬਲ ਪੱਧਰ ਤੇ ਪ੍ਰਵਾਸ ਦਾ ਵਧਣਾ ਇੱਕ ਅਹਿਮ ਕਾਰਨ ਹੈ। ਸਾਲ ਉੱਨੀ ਸੌ ਨੱਬੇ ਦੇ ਦੌਰਾਨ ਅੰਤਰਰਾਸ਼ਟਰੀ ਪ੍ਰਵਾਸੀਆਂ ਦੀ ਗਿਣਤੀ ਕਰੀਬ ਛਿਆਹਠ ਲੱਖ ਸੀ, ਜੋ ਕਿ ਸਾਲ ਦੋ ਹਜ਼ਾਰ ਚੌਵੀ ਦੌਰਾਨ ਤਿੰਨ ਗੁਣਾ ਹੋ ਕੇ ਇੱਕ ਕਰੋੜ ਪਚਾਸੀ ਲੱਖ ਤੱਕ ਪੁੱਜ ਗਈ ਹੈ। ਇਹਨਾਂ 'ਚੋਂ ਮਹਾਰਾਸ਼ਟਰ, ਤੇਲੰਗਾਨਾ, ਪੰਜਾਬ ਦੇ ਲੋਕਾਂ ਦੀ ਗਿਣਤੀ ਸਭ ਤੋਂ ਵੱਧ ਹੈ, ਜੋ ਕਿ ਸਟੂਡੈਂਟ ਵੀਜ਼ਾ ਤੇ ਵਿਦੇਸ਼ਾਂ ਵਿੱਚ ਗਏ ਤੇ ਫਿਰ ਰੁਜ਼ਗਾਰ ਲਈ ਉੱਥੇ ਹੀ ਵਸ ਗਏ। ਇਸੇ ਕਾਰਨ ਵਿਦੇਸ਼ਾਂ ਤੋਂ ਭੇਜੇ ਗਏ ਪੈਸੇ ਵਿੱਚ ਇਹਨਾਂ ਸੂਬਿਆਂ ਦਾ ਸਭ ਤੋਂ ਵੱਧ ਹਿੱਸਾ ਹੈ। ਇਹਨਾਂ ਵਿੱਚ ਖਾੜੀ ਦੇਸ਼ਾਂ ਤੋਂ ਲੈ ਕੇ ਅਮਰੀਕਾ, ਇੰਗਲੈਂਡ, ਆਸਟ੍ਰੇਲੀਆ, ਕੈਨੇਡਾ ਤੇ ਸਿੰਗਾਪੁਰ ਵਰਗੇ ਦੇਸ਼ ਸ਼ਾਮਲ ਹਨ। ਸਾਲ ਦੋ ਹਜ਼ਾਰ ਚੌਵੀ ਦੌਰਾਨ ਵਿਦੇਸ਼ਾਂ 'ਚੋਂ ਆਏ ਕੁੱਲ ਇੱਕ ਸੌ ਅਠਾਰਾਂ ਇਸ਼ਾਰੀਆ ਸੱਤ ਬਿਲੀਅਨ ਡਾਲਰ 'ਚੋਂ ਸਭ ਤੋਂ ਵੱਧ ਹਿੱਸਾ ਮਹਾਰਾਸ਼ਟਰ ਵੀਹ ਇਸ਼ਾਰੀਆ ਪੰਜ ਫੀਸਦੀ ਆਇਆ। ਇਸ ਤੋਂ ਬਾਅਦ ਕੇਰਲ ਉੱਨੀ ਇਸ਼ਾਰੀਆ ਸੱਤ ਫੀਸਦੀ, ਤਮਿਲਨਾਡੂ ਦਸ ਇਸ਼ਾਰੀਆ ਚਾਰ ਫੀਸਦੀ, ਤੇਲੰਗਾਨਾ ਅੱਠ ਇਸ਼ਾਰੀਆ ਅੱਠ ਫੀਸਦੀ ਤੇ ਕਰਨਾਟਕ ਸੱਤ ਇਸ਼ਾਰੀਆ ਸੱਤ ਫੀਸਦੀ ਵਰਗੇ ਸੂਬਿਆਂ ਦਾ ਨਾਂ ਆਉਂਦਾ ਹੈ। ਇਸ ਸੂਚੀ ਵਿੱਚ ਪੰਜਾਬ ਅੱਠਵੇਂ ਸਥਾਨ ਤੇ ਆਉਂਦਾ ਹੈ, ਜਿੱਥੇ ਵੱਡੀ ਗਿਣਤੀ ਵਿੱਚ ਲੋਕਾਂ ਦੇ ਵਿਦੇਸ਼ਾਂ ਵਿੱਚ ਹੋਣ ਦੇ ਬਾਵਜੂਦ ਕੁੱਲ ਰਕਮ ਦਾ ਸਿਰਫ ਚਾਰ ਇਸ਼ਾਰੀਆ ਦੋ ਫੀਸਦੀ ਹਿੱਸਾ ਹੀ ਪ੍ਰਾਪਤ ਹੋਇਆ ਹੈ। ਇਸ ਤੋਂ ਇਲਾਵਾ ਆਂਧਰਾ ਪ੍ਰਦੇਸ਼ ਚਾਰ ਇਸ਼ਾਰੀਆ ਚਾਰ ਫੀਸਦੀ, ਦਿੱਲੀ ਵਿੱਚ ਚਾਰ ਇਸ਼ਾਰੀਆ ਤਿੰਨ ਫੀਸਦੀ, ਗੁਜਰਾਤ ਵਿੱਚ ਤਿੰਨ ਇਸ਼ਾਰੀਆ ਨੌ ਫੀਸਦੀ ਤੇ ਉੱਤਰ ਪ੍ਰਦੇਸ਼ ਵਿੱਚ ਸਿਰਫ ਤਿੰਨ ਫੀਸਦੀ ਹਿੱਸੇ ਆਇਆ ਹੈ। ਜੇਕਰ ਮੁਲਕਾਂ ਦੇ ਹਿਸਾਬ ਨਾਲ ਗੱਲ ਕਰੀਏ ਤਾਂ ਦੋ ਹਜ਼ਾਰ ਚੌਵੀ ਦੌਰਾਨ ਭਾਰਤ ਵਿੱਚ ਸਭ ਤੋਂ ਵੱਧ ਪੈਸਾ ਅਮਰੀਕਾ ਤੋਂ ਆਇਆ ਹੈ। ਇਸ ਤੋਂ ਬਾਅਦ ਯੂ ਏ ਈ ਦਾ ਨਾਂ ਆਉਂਦਾ ਹੈ, ਜਿੱਥੋਂ ਕੁੱਲ ਰਕਮ ਦਾ ਉੱਨੀ ਇਸ਼ਾਰੀਆ ਦੋ ਫੀਸਦੀ ਹਿੱਸਾ ਭਾਰਤ ਵਿੱਚ ਆਇਆ। ਇਸ ਤੋਂ ਬਾਅਦ England, Saudi Arab, Singapore, Qatar ਤੋਂ ਤੇ ਕੁਵੈਤ ਦਾ ਨਾਂ ਆਉਂਦਾ ਹੈ। ਸੈਂਟਰਲ ਬੈਂਕ ਦੇ ਅੰਦਾਜ਼ੇ ਅਨੁਸਾਰ ਜੇਕਰ ਇਹ ਸਿਲਸਿਲਾ ਇਸੇ ਤਰ੍ਹਾਂ ਹੀ ਜਾਰੀ ਰਿਹਾ ਤਾਂ ਸਾਲ ਦੋ ਹਜ਼ਾਰ ਉੱਨੀ ਤੱਕ ਵਿਦੇਸ਼ਾਂ ਤੋਂ ਭਾਰਤ ਨੂੰ ਆਉਣ ਵਾਲੀ ਰਕਮ ਦਾ ਇਹ ਅੰਕੜਾ ਇੱਕ ਸੌ ਸੱਠ ਬਿਲੀਅਨ ਡਾਲਰ ਤੱਕ ਪਹੁੰਚ ਜਾਵੇਗਾ।